ਹੁਣ ਇਹਨਾਂ ਦੀ ਲੋੜ ਆ ਨਾ ਤੇ ਇਹ ਵੀ ਨਹੀਂ ਫੋਨ ਚੁੱਕਣ ਦੇ, ਅੱਗੋਂ ਪਿੱਛੋਂ ਹੱਥ 'ਚ ਹੀ ਫੜ ਛੱਡਦੇ ਨੇ।
ਨਵ, ਮੇਰੀ ਗੱਲ ਸੁਣ।
ਤੂੰ ਚੱਲ ਜਾ ਮੇਰੇ ਲਾਗੋਂ, ਮੈਨੂੰ ਕਵਾਣਾ।
ਮੈਂ ਤੈਨੂੰ ਸਮਝਾਉਣ ਆਈ ਆ ਕਿ ਤੂੰ ਲੜਨਾ ਏਦਾਂ ਉਹਨਾਂ ਦੇ ਨਾਲ। ਏਦਾਂ ਲੜੂੰਗੀ ਤੇ ਤੇਰਾ ਘਰ ਨਹੀਂ ਵਸਣਾ ਹੈਗਾ।
ਤੇ ਇਹੋ ਤੇ ਤੂੰ ਚਾਹੁੰਦੀ ਹਾਂ, ਜੋ ਤੂੰ ਚਾਹੁੰਦੀ ਹੋ ਹੋ ਗਿਆ ਵਾ, ਖੁਸ਼ ਹੋ ਹੁਣ।
ਨਾ, ਮੈਂ ਏਦਾਂ ਦਾ ਕੁਛ ਨਹੀਂ ਚਾਹੁੰਦੀ। ਜੇ ਮੈਂ ਤੇਰੇ ਨਾਲ ਪਿਆਰ ਨਾਲ ਬੋਲਣ ਡਈ ਨਾ ਤੇ ਤੂੰ ਪਿਆਰ ਨਾਲ ਹੀ ਅੱਗੋਂ ਸਮਝ।
ਮੈਨੂੰ ਨਹੀਂ ਪਿਆਰ ਪਿਊਰ ਆਉਂਦਾ ਹੈਗਾ, ਮੇਰੇ ਲਾਗੋਂ ਚੱਲ ਜਾ, ਮੈਨੂੰ ਕਵਾਣਾ ਐਵੇਂ ਬਿਨਾਂ ਮਤਲਬ ਤੋਂ।
ਬਿਨਾਂ ਗੱਲ ਦੀ ਤੂੰ ਲੜਾਈ ਪਾਈ ਹੋਈ ਆ ਘਰ ਦੇ ਵਿੱਚ। ਤੈਨੂੰ ਜਦੋਂ ਕਹਿੰਦੇ ਆ ਕਿ ਮੰਮੀ ਨੂੰ ਫੋਨ ਨਾ ਲਾ ਤੇ ਤੂੰ ਵਾਰ-ਵਾਰ ਕਿਉਂ ਲਾਉਣੀ ਆ?
ਤੇ ਮੈਂ ਨਹੀਂ ਆਪਣੀ ਮਾਂ ਨੂੰ ਫੋਨ ਲਾਉਣਾ ਤੇ ਹੋਰ ਕਿੰਨੇ ਲਾਉਣਾ ਵਾ?
ਤੇ ਹਰ ਗੱਲ ਦੱਸਣੀ ਹੁੰਦੀ ਆ ਮਾਂ ਨੂੰ? ਇੱਥੇ ਵੀ ਤਾਂ ਮਾਂ ਹੈਗੀ, ਉਹਦੇ ਨਾਲ ਕਰ ਲੈ ਗੱਲ।
ਉਹ ਕਿਹੜੀ ਮੇਰੀ ਸੁਣਦੀ ਹੈ? ਉਹ ਨਹੀਂ ਮੇਰੀ ਮਾਂ ਮੂੰਹ, ਉਹਨੂੰ ਤੂੰ ਛੱਡੇ ਤਾਂ ਫੇਰ ਹੀ ਮੇਰੇ ਵੱਲ ਆਏ, ਉਹਨੂੰ ਤਾਂ ਤੇਰੇ ਤੋਂ ਨਹੀਂ ਫੁਰਸਤ ਹੈਗੀ।
ਨਾ ਮੈਂ ਸਾਰੀ ਤੇਰੀ ਸੋਚ ਵਾ, ਉਹ ਪਤਾ ਕਿੰਨਾ ਪਿਆਰ ਕਰਦੇ। ਇੱਥੇ ਬੈਠੇ ਸਾਰੇ ਜਣੇ ਇਹੀ ਗੱਲ ਕਰਨ ਡਏ ਸੀਗੇ। ਜੇ ਤੂੰ ਇੱਕ ਵਾਰੀ ਛੱਡ ਦੇਵੇਂ ਨਾ ਪਿੱਛੇ ਫੋਨ ਕਰਨਾ ਤੇ ਆਪੇ ਸੁਧਰ ਜਾਵੇ ਸਾਰਾ ਕੁਝ ਇੱਥੇ, ਨਾ ਹੀ ਲੜਾਈ ਪਵੇ ਤੇ ਨਾ ਹੀ ਕੁਝ ਹੋਰ ਹੋਵੇ।
ਤੂੰ ਤੇ ਚਾਹੁੰਦੀ ਆ ਕਿ ਮੈਂ ਆਪਣੀ ਮਾਂ ਨੂੰ ਫੋਨ ਨਾ ਕਰਾਂ।
ਮੈਂ ਇਹ ਨਹੀਂ ਚਾਹੁੰਦੀ ਕਿ ਫੋਨ ਨਾ ਕਰ, ਫੋਨ ਕਰ ਪਰ ਲਿਮਟ ਦਾ ਕਰਨਾ। ਇਹ ਥੋੜੀ ਕਿ 24 ਘੰਟੇ ਫੋਨ ਉੱਥੇ ਲਾ ਕੇ ਰੱਖਿਆ ਤੇ ਸਾਰੀਆਂ ਗੱਲਾਂ ਦੱਸਣੀਆਂ ਉੱਥੇ।
ਤੇ ਲਿਮਟ ਦਾ ਹੀ ਕਰਦੀ ਆ। ਠੀਕ ਆ, ਚੁਗਲੀਆਂ ਤੇ ਤੂੰ ਕਰਦੀ ਆ, ਘਰ ਵਿੱਚ ਸਾਰਿਆਂ ਦੇ ਕੰਨ ਭਰਦੀ ਫਿਰਦੀ ਆ ਕਿ ਨਾ ਵਾ ਏਦਾਂ ਫੋਨ ਲਾਉਂਦੀ, ਓਦਾਂ ਫੋਨ ਲਾਉਂਦੀ, ਓਦਾਂ ਉਹਨਾਂ ਨੂੰ ਸੁਪਨਾ ਹੁੰਦਾ ਵਾ।
ਮੈਂ ਕਿਸੇ ਨੂੰ ਨਹੀਂ ਦੱਸਿਆ, ਤੈਨੂੰ ਸਾਰੇ ਆਪ ਹੀ ਦੇਖਦੇ ਆ ਤੇ ਤਾਂ ਹੀ ਤੈਨੂੰ ਕਿਹਾ। ਹੁਣ ਭਾਜੀ ਨੇ ਵੀ ਤੇ ਤੈਨੂੰ ਆਪ ਹੀ ਦੇਖ ਲਿਆ ਨਾ। ਇਸੇ ਗੱਲ ਦੀ ਲੜਾਈ ਆ।
ਭਾਜੀ ਨੇ ਜਦੋਂ ਘਰ ਵਿੱਚ ਲੜਾਈ ਸ਼ੁਰੂ ਹੋਈ ਆ ਤੇ ਭਾਜੀ ਨੇ ਤੇ ਰੱਖਣਾ ਹੀ ਸੀ ਧਿਆਨ।
ਫਿਰ ਤੂੰ ਨਾ ਕੰਮ ਉਦਾਂ ਦੇ ਕਰਨਾ।
ਨਾ ਕੰਮ ਉਦਾਂ ਦੇ ਕਰ, ਤੁਸੀਂ ਸਾਰੇ ਜਣੇ ਮੈਨੂੰ ਜੁੱਤੀਆਂ ਛਿੱਤਰ ਮਾਰੀ ਜਾਓ ਤੇ ਮੈਂ ਖਾਈ ਜਾਵਾਂ ਤੁਹਾਡੇ ਕੋਲ, ਤੇ ਫਿਰ ਤੁਸੀਂ ਬੜੇ ਖੁਸ਼ ਜੇ।
ਤੂੰ ਹਟਣਾ, ਤੂੰ ਲੜਾਈ ਹਟਾਉਣੀ ਆ ਜਾਂ ਨਹੀਂ ਹਟਾਉਣੀ, ਇਹ ਦੱਸ ਦੇ।
ਮੈਂ ਨਹੀਂ ਹਟਾਉਣੀ ਹੈਗੀ ਤੇ ਨਾ ਹੀ ਮੇਰੇ ਘਰ ਦੇ ਵਿੱਚ ਰਹਿਣਾ ਵਾ।
ਹਾਏ ਹਾਏ ਪੁੱਤ, ਕਿਉਂ ਦੋਵੇਂ ਭੈਣਾਂ ਲੱਗੀਆਂ ਜੇ ਫੇਰ? ਨਾ ਵਾ ਪੁੱਤ, ਤੂੰ ਸਿਆਣੀ ਬਣ ਹੈ। ਬੰਦੇ ਤੇ ਕਈ ਕਈ ਗੱਲਾਂ ਕਰ ਲੈਂਦੇ ਆ, ਕੋਈ ਜਵਾਬ ਨਹੀਂ ਦੇਈਦਾ। ਫਿਰ ਕੀ ਜੇ ਗੁੱਸੇ ਚ ਆਣ ਕੇ ਉਹਨੇ ਕੁਝ ਕਹਿਤਾ ਵਾ ਤੇ ਇਹਦਾ ਮਤਲਬ ਇਹ ਥੋੜੀ ਆ ਤੂੰ ਆਪਣੀ ਮੰਮੀ ਨੂੰ ਫੋਨ ਕਰ ਦੇ, ਮੈਨੂੰ ਲੈ ਜਾਓ ਆਣ ਕੇ। ਪੁੱਤ, ਕਈ ਗੱਲਾਂ ਦੱਸਣ ਵਾਲੀਆਂ ਹੁੰਦੀਆਂ, ਕਈ ਨਹੀਂ ਦੱਸਣ ਵਾਲੀਆਂ ਹੁੰਦੀਆਂ।
ਤੇ ਮੰਮੀ ਇਦਾਂ ਕਿੱਦਾਂ ਮੈਂ ਹੁਣ ਘਰ ਵਿੱਚ ਰਹਿ ਲਾਂ? ਮੈਂ ਨਹੀਂ ਇੱਥੇ ਰਹਿਣਾ ਹੈਗਾ, ਮੈਂ ਇੱਥੋਂ ਚੱਲ ਜਾਣਾ ਵਾ। ਉਹ ਤੇ ਮੇਰਾ ਫੋਨ ਨਹੀਂ ਚੁੱਕਣ ਦੇ, ਨਹੀਂ ਤੇ ਮੈਂ ਉਹਨਾਂ ਨੂੰ ਹੁਣ ਕਹਿਣਾ ਸੀ ਮੈਨੂੰ ਆਣ ਕੇ ਲੈ ਜਾਓ।
ਤੇ ਚਲ ਜਾਏਂਗੀ ਤੇ ਕੀ ਕਰੇਂਗੀ ਉੱਥੇ ਜਾ ਕੇ? ਹੈ
ਡੈਡੀ ਨੂੰ ਪਤਾ ਕਿੰਨੀ ਟੈਨਸ਼ਨ ਪੈਣੀ ਹੈ ਇਸ ਗੱਲ ਦੀ ਜੇ ਉਹਨਾਂ ਨੂੰ ਪਤਾ ਲੱਗਾ ਤਾਂ।
ਡੈਡੀ ਨੂੰ ਪੁੱਤ ਜਿਹੜੀ ਟੈਨਸ਼ਨ ਪੈਣੀ ਪੈਣੀ ਆ, ਜਿਹੜਾ ਆਂਢ ਗੁਆਂਢ ਨਾ ਮਿਹਣੇ ਮਾਰ ਮਾਰ ਕੇ ਛੱਡਣਾ ਵੀ ਆ ਗਈ ਆ ਧੀ।
ਉਹੀ ਤਾਂ ਗੱਲ ਵਾ, ਇਹਨੂੰ ਸਮਝ ਨਹੀਂ ਨਾ ਆਉਂਦੀ ਇਹ ਗੱਲ ਦੀ।
ਪੁੱਤ, ਆਪਣੇ ਪਿਓ ਵੱਲ ਵੇਖ, ਏਦਾਂ ਨਹੀਂ ਕਰੀਦਾ ਹੁੰਦਾ। ਕੋਈ ਗੱਲ ਨਹੀਂ, ਜੇ ਪਿੰਦਰ ਨੇ ਤੈਨੂੰ ਕੁਝ ਕਹਿ ਲਿਆ ਵਾ ਨਾ ਤੇ ਕੋਈ ਨਹੀਂ, 2 ਮਿੰਟ ਦਾ ਗੁੱਸਾ ਹੁੰਦਾ, ਮੁੜ ਕੇ ਫੇਰ ਠੰਡਾ ਹੋ ਜਾਣਾ ਵਾ ਤੇ ਸਾਰਾ ਕੁਝ ਵਧੀਆ ਹੋ ਜਾਣਾ।
ਮੰਮੀ ਮੈਂ ਨੀ ਜੁੱਤੀਆਂ ਛਿੱਤਰ ਖਾ ਸਕਦੀ ਹੈਗੀ, ਮੈਂ ਨਹੀਂ ਇਹਨਾਂ ਦੀ ਕੋਈ ਵੀ ਗੱਲ ਸੁਣ ਸਕਦੀ।
ਲੈ ਦੱਸ ਪੁੱਤ, ਇਹ ਕਿਹੜੀ ਗੱਲ ਵਾ? ਹੁਣ ਤੇਰਾ ਡੈਡੀ ਆ, ਸਾਨੂੰ ਕਿੰਨਾ ਚਿਰ ਹੋ ਗਿਆ ਸਾਡੇ ਵਿਆਹ ਨੂੰ, ਅਸੀਂ 100 ਵਾਰੀ ਲੜੇ ਆ ਤੇ 100 ਵਾਰੀ ਮੰਨੇ। ਇਹਦੇ ਵਿੱਚ ਕਿਹੜੀ ਗੱਲ ਆ? ਬੰਦੇ ਤੇ 100-100 ਗੱਲ ਕਰ ਲੈਂਦੇ ਆ। ਇਹ ਥੋੜੀ ਇਹਦਾ ਮਤਲਬ ਇਹ ਆ ਕਿ ਆਪਣਾ ਘਰ ਛੱਡ ਕੇ ਚੱਲ ਜਾਓ। ਪੁੱਤ, ਆਪਣੇ ਘਰੋਂ ਪੈਰ ਨਹੀਂ ਬਾਹਰ ਪੁੱਟੀਦਾ ਹੁੰਦਾ, ਲੋਕੀ 20-20 ਗੱਲਾਂ ਕਰਦੇ ਆ। ਸਿਆਣੀ ਬਣ ਮੇਰੀ ਧੀ।
ਜਿਹੜਾ ਮੰਮੀ ਗੱਲਾਂ ਕਰਦਾ ਨਾ ਕਰਨ ਦੋ, ਤੇ ਮੈਂ ਨਹੀਂ ਇੱਥੇ ਰਹਿਣਾ ਹੈਗਾ।
ਤੈਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂਗਾ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਤੂੰ।
ਜਾਓ, ਚੱਲ ਜਾਓ ਮੇਰੇ ਲਾਗੋਂ, ਜੇ ਨਹੀਂ ਕੋਈ ਫਾਇਦਾ ਹੈਗਾ ਸਮਝਾਉਣ ਦਾ ਤੇ।
ਪੁੱਤ, ਮੈਂ ਤੇ ਕਹਿੰਨੀ ਆ ਵੀ ਘਰ ਬਚਿਆ ਰਵੇ ਸਾਡਾ, ਹੈਂ? ਕਿਸੇ ਨੇ ਤੁਹਾਨੂੰ ਕਹਿਣਾ, ਕਿਸੇ ਨੇ ਸਾਨੂੰ ਕਹਿਣਾ ਵਾ, ਬੇਇੱਜ਼ਤੀ ਦੋਵਾਂ ਪਾਸਿਆਂ ਦੀ ਆ।
ਜੋ ਹੋਣਾ ਨਾ ਹੋਣ ਦੋ, ਬਸ ਤੁਸੀਂ ਚੁੱਪ ਕੀਤੇ ਰਹੋ।
ਪੁੱਤ, ਸਮਝ ਜਾ, ਨਾ ਜਿੱਦ ਕਰ, ਜਿੱਦ ਛੱਡ ਦੇ ਆਪਣੀ।
ਮੈਨੂੰ ਸਮਝਾਉਣ ਆ ਗਏ ਸਾਰੇ ਜਣੇ, ਉਹਨੂੰ ਜਾ ਕੇ ਸਮਝਾਓ ਵੀ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਹਰ ਕੋਈ ਨਾ ਕੁੜੀਆਂ ਨੂੰ ਦਬਾਉਂਦਾ ਵਾ, ਆਪਣੇ ਮੁੰਡੇ ਨੂੰ ਨਹੀਂ ਕੋਈ ਵੀ ਸਮਝਾਉਂਦਾ ਕਿ ਮੇਰੇ ਮੁੰਡੇ ਦੀ ਵੀ ਗਲਤੀ ਹੈਗੀ ਆ।
ਤੇ ਉਹਨੂੰ ਵੀ ਤਾਂ ਪਰਮ ਗਏ ਹੀ ਆ ਨਾ ਸਮਝਾਉਣ ਤੇ ਤੂੰ ਵੀ ਸਮਝ ਹਾਂ।
ਮੈਨੂੰ ਕੀ ਪਤਾ ਉਹਨੂੰ ਕੀ ਕਹਿੰਦੇ ਤੇ ਕੀ ਨਹੀਂ ਕਹਿੰਦੇ। ਪਹਿਲਾਂ ਵੀ ਤੁਹਾਡੇ ਕੋਲ ਆਇਆ, ਤੁਸੀਂ ਉਹਦੇ ਕੰਨ ਭਰਤੇ ਤੇ ਜਾ ਕੇ ਅੰਦਰ ਉਹ ਮੇਰੇ ਨਾਲ ਲੜਨ ਲੱਗ ਪਿਆ।
ਅਸੀਂ ਕੋਈ ਕੰਨ ਨਹੀਂ ਭਰੇ, ਤੇਰੀ ਇਹ ਸੋਚ ਵਾ, ਇਹ ਤੂੰ ਸੋਚ ਛੱਡੂਗੀ ਤੇ ਫੇਰ ਹੀ ਤੂੰ ਰਹਿ ਸਕਦੀ ਹੈ ਇੱਥੇ।
ਪਤਾ ਨਹੀਂ ਕਿਉਂ ਗਲਤ ਸੋਚਦੀ ਆ। ਚੰਗਾ ਸੋਚ ਤੇ ਚੰਗਾ ਸਭ ਕੁਝ ਲੱਗੇ ਤੈਨੂੰ, ਤੂੰ ਤਾਂ ਸੋਚ ਹੀ ਗਲਤ ਵਾ ਤੇਰੀ। ਮੈਂ ਤੇ ਚੱਲੀ ਆ, ਕਰ ਲੋ ਜੋ ਕਰਨਾ।
ਜਾਓ। ਜਾਂ ਤੂੰ ਵੀ ਚੱਲ ਜਾ ਮੇਰੇ ਲਾਗੋਂ।
ਨਾ ਵੇ, ਇਦਾਂ ਨਾ ਕਰ।
ਮੈਂ ਜੋ ਕਰਨਾ ਵਾ ਨਾ ਆਪਣੀ ਮਰਜ਼ੀ ਨਾਲ ਹੀ ਕਰਨਾ ਵਾ।
ਜੇ ਤੂੰ ਨਹੀਂ ਸਮਝਣਾ ਤਾਂ ਫਿਰ ਤੇਰੀ ਮਰਜ਼ੀ।
ਪਹਿਲਾਂ ਤੁਹਾਡੀਆਂ ਮਰਜ਼ੀਆਂ ਵੇਖ ਲਈਆਂ ਵਾ, ਸਿਰ 'ਚ ਜੁੱਤੀਆਂ ਛਿੱਤਰ ਹੀ ਮਾਰੇ ਆ, ਆ ਜਾਂਦੀਆਂ ਦੋਵੇਂ ਜਣੀਆਂ ਮੇਰੇ ਵੱਲ ਮੂੰਹ ਚੁੱਕ ਕੇ ਵੀ ਤੈਨੂੰ ਸਮਝਾਉਣ ਆਈਆਂ ਸੀ। ਆਪ ਸਮਝਦੀਆਂ ਨਹੀਂ ਗੱਲ ਨੂੰ, ਲੜਾਈ ਆਪ ਪਾਉਂਦੀਆਂ ਵਾ ਤੇ ਮੁੜ ਕੇ ਮੇਰਾ ਕਸੂਰ ਕੱਢ ਦਿੰਦੀਆਂ ਵਾ।
ਹਾਏ ਹਾਏ, ਮੈਂ ਕੀ ਕਰਾਂ?
ਮੰਮੀ, ਤੁਸੀਂ ਕਾਹਤੋਂ ਫਿਕਰ ਕਰਨ ਡਏ ਆ? ਛੱਡੋ, ਇਹ ਤਾਂ ਹੈ ਹੀ ਇਦਾਂ ਦੀ ਆ, ਹੁਣ ਕੀ ਸਮਝਾਵੇ ਬੰਦਾ? ਇਹ ਤਾਂ ਸਮਝਣ ਵੀ ਨਹੀਂ ਡਈ ਹੈਗੀ ਜੇ ਸਮਝਾਉਂਦੇ ਆ ਤਾਂ।
ਪੁੱਤ, ਮੈਂ ਕੀ ਕਰਾਂ? ਮੈਂ ਤਾਂ ਵੇਲੇ ਨੂੰ ਪਛਤਾਉਣ ਡਈ ਆ, ਮੈਂ ਕਿਹੜੇ ਵੇਲੇ ਰਿਸ਼ਤਾ ਮੰਗ ਲਿਆ ਇਹਦਾ। ਮੈਨੂੰ ਕੀ ਪਤਾ ਹੈ ਬਲਾ ਦਾ ਕਿੱਦਾਂ ਦੀ ਐ। ਹੁਣ ਤੈਨੂੰ ਤਾਂ ਪਤਾ ਸੀ ਨਾ ਸਾਰਾ, ਤੂੰ ਹੀ ਮੈਨੂੰ ਦੱਸ ਦਿੰਦੀ, ਤੂੰ ਕਿਉਂ ਪਰਦਾ ਰੱਖਿਆ ਇਸ ਚੀਜ਼ ਦਾ?
ਮੰਮੀ, ਮੈਨੂੰ ਤਾਂ ਪਤਾ ਹੀ, ਪਰ ਮੈਨੂੰ ਇਹ ਸੀਗਾ ਵੀ ਚੱਲ ਕੋਈ ਗੱਲ ਨਹੀਂ, ਸੁਧਰ ਜੂਗੀ। ਮੈਨੂੰ ਕੀ ਪਤਾ ਸੀ ਵੀ ਇੱਥੇ ਆ ਕੇ ਵੀ ਇਹਨੇ ਉਹੀ ਕੰਮ ਕਰਨੇ ਆ।
ਜਿਨ੍ਹਾਂ ਨੂੰ ਆਦਤਾਂ ਪਈਆਂ ਹੁੰਦੀਆਂ ਨਾ, ਉਹ ਨਹੀਂ ਸੁਧਰਦੀਆਂ ਹੁੰਦੀਆਂ। ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਹੋ ਗਈ ਆ, ਹੈ ਸਾਰੀ ਉਮਰ ਕਿੱਦਾਂ ਕੱਟਣੀ ਉਹਨੇ ਇਹਦੇ ਨਾਲ?
ਉਹੀ ਤਾਂ ਗੱਲ ਵਾ, ਹੁਣ ਜੇ ਡੈਡੀ ਨੂੰ ਇਸ ਗੱਲ ਦਾ ਪਤਾ ਲੱਗੇ ਤਾਂ ਉਹਨਾਂ ਨੂੰ ਕਿੰਨੀ ਸ਼ਰਮ ਆਉਂਦੀ ਆ। ਉਦਣ ਵੀ ਉਹ ਆਏ ਤੇ ਇੰਨੀ ਸ਼ਰਮ ਦੇ ਨਾਲ ਆਏ ਸੀਗੇ, ਤੇ ਹੁਣ ਉਹ ਕੀ ਕਰਨਗੇ ਇੱਥੇ ਆ ਕੇ? ਫਿਰ ਉਹੀ ਕੰਮ ਆ ਹੋ ਜਾਣਾ ਇਹਦਾ।
ਨਹੀਂ ਤੇ ਹੁਣ ਤੇਰੀ ਮੰਮੀ ਨੂੰ ਪੈ ਜੂਗੀ ਠੰਡ, ਹੁਣ ਘਰ ਬਿਠਾ ਲੂਗੀ ਧੀ ਨੂੰ ਤੇ ਕੀ ਦੱਸੂ ਲੋਕਾਂ ਨੂੰ ਵੀ ਕਿਹੜੇ ਕਰਕੇ ਆ ਗਈ ਹੈ ਵਾਪਸ ਉੱਥੋਂ, ਹੈ ਇਹਦੀ ਬਣੀ ਨਹੀਂ ਉੱਥੇ। ਕੀ ਕਹੂਗੀ ਲੋਕਾਂ ਨੂੰ, ਕੀ ਜਵਾਬ ਦਊਗੀ?
ਨਹੀਂ, ਕੋਈ ਨਹੀਂ, ਆਪਾਂ ਇਹਨੂੰ ਜਾਣ ਹੀ ਨਹੀਂ ਦੇਣਾਗਾ ਉੱਥੇ, ਇੰਨੀ ਨੌਬਤ ਹੀ ਨਹੀਂ ਆਉਣੀ ਹੈਗੀ।
ਪੁੱਤ, ਜਿੱਦਾਂ ਦੀ ਆਕੜ ਵਾਲੀ ਹੈਗੀ ਆ ਨਾ, ਉਹਨੇ ਰੁਕਣਾ ਹੀ ਨਹੀਂਗਾ, ਵੇਖੀ ਸਹੀ ਤੂੰ। ਨਾਲੇ ਤੈਨੂੰ ਇੱਕ ਗੱਲ ਦੱਸਾਂ, ਜਿਹੜਾ ਪਿੰਦਰ ਵਾ ਨਾ, ਜਿੱਦ ਦਾ ਬੜਾ ਪੱਕਾ ਵਾ, ਠੀਕ ਆ ਨਾ? ਜੇ ਉਹ ਪਿਆਰ ਕਰਦਾ ਬੰਦੇ ਨਾਲ ਤੇ ਬਹੁਤ ਕਰਦਾ ਵਾ, ਤੇ ਜੇ ਨਫ਼ਰਤ ਉਹਨੂੰ ਹੋ ਗਈ ਇੱਕ ਵਾਰੀ ਤੇ ਮੁੜ ਕੇ ਨਹੀਂ ਉਹ ਗੱਲ ਬਣਦੀ ਹੁੰਦੀ। ਮੈਂ ਆਪਣੇ ਪੁੱਤ ਨੂੰ ਚੰਗੀ ਤਰ੍ਹਾਂ ਜਾਣਨੀ ਆ, ਇਹਦੇ ਨਾਲ ਪਿਆਰ ਲੱਗੇ ਹੁਣ ਇੱਥੇ।
ਮੰਮੀ, ਇਸੇ ਗੱਲ ਦਾ ਤਾਂ ਡਰ ਵਾ ਨਾ ਕਿ ਇਹਦੇ ਨਾਲ ਨਾ ਇਦਾਂ ਹੋ ਜੇ। ਆਪਾਂ ਇਹੀ ਸਮਝਾਉਂਦੇ ਆ ਹੁਣ ਇਹਨਾਂ ਦੋਵਾਂ ਨੂੰ ਕਿ ਨਾ ਕਰੋ ਇਦਾਂ, ਨਾ ਲੜਾਈ ਪਾਓ, ਇਹ ਨਾ ਹੋਵੇ ਵੱਧਦੀ ਵੱਧਦੀ ਵੱਧ ਜੇ।
ਸਮਝਾ ਕੇ ਵੇਖ ਹੀ ਲਿਆ ਨਾ, ਅਗਲੀ ਤੇ ਗੱਲ ਨਹੀਂ ਕਰਨ ਦਿੰਦੀ, ਟਕੇ ਟਕੇ ਦਾ ਜਵਾਬ ਦੇਣ ਡਈ ਆ ਗਾੜੀ। ਇਹਨੂੰ ਤੇ ਇੰਨੀ ਸ਼ਰਮ ਨਹੀਂ ਗੀ, ਮੇਰੀ ਸੱਸ ਮਾਂ ਵਾ, ਮੈਂ ਇਹਦੇ ਨਾਲ ਕਿੱਦਾਂ ਬੋਲਣਾ ਵਾ, ਤੂੰ ਇਹਦੀ ਭੈਣ ਵਾ, ਹੈ ਉਹ ਤੇ ਨਿੱਕੇ ਵੱਡੇ ਦਾ ਲਿਹਾਜ਼ ਹੀ ਹੈ ਨਹੀਂਗਾ, ਇਹਦੇ ਨਾਲ ਗੱਲ ਕੀ ਕਰਨੀ ਆ? ਕੋਈ ਬੰਦਾ ਹੋਵੇ ਕਿ ਨਾ ਕੋਈ ਗੱਲ ਕਰੇ, ਹੈ ਉਹ ਤੇ ਆਪਣੀ ਮਾਂ ਦੇ ਪਟੇ ਤੇ ਚੜੀ ਆ, ਜਿੱਦਾਂ ਉਹ ਬਸ ਕਰੀ ਜਾਂਦੀ ਆ ਉਦਾਂ ਮਗਰ ਮਗਰ ਬੋਲੀ ਜਾਂਦੀ ਆ। ਇਹਨੂੰ ਇਹ ਨਹੀਂ ਪਤਾ ਮੇਰੀ ਜ਼ਿੰਦਗੀ ਬਰਬਾਦ ਹੋਣ ਡਈ ਆ, ਹੈ ਮਾਂ ਨੇ ਸਾਰੀ ਉਮਰ ਨਾਲ ਤੇ ਨਹੀਂ ਬਹਿ ਰਹਿਣਾ।
ਕੋਈ ਨਹੀਂ, ਇਹਨੇ ਤਾਂ ਨਹੀਂ ਸਮਝਣਾ। ਤੁਸੀਂ ਭਾਜੀ ਨੂੰ ਇੱਕ ਵਾਰ ਸਮਝਾਓ, ਮੈਂ ਡੈਡੀ ਨੂੰ ਕਰਦੀ ਆ ਫੋਨ, ਡੈਡੀ ਨੂੰ ਦੱਸਦੀ ਆ, ਕੀ ਪਤਾ ਉਹ ਕੀ।
ਚੱਲ ਕਰਕੇ ਵੇਖ ਲੈ ਪੁੱਤ।
ਹਾਂ, ਕੋਈ ਨਹੀਂ।
ਜਾ ਕਰ ਲੈ ਡੈਡੀ ਦਾ ਆਪਣੇ ਨੂੰ ਫੋਨ। ਪਤਾ ਨਹੀਂ ਕਿਹੜੇ ਕਿਹੜੇ ਦਿਨ ਵੇਖਣੇ ਪੈਣੇ ਉਤਰੇ ਹੁਣ। ਹਾਏ ਹਾਏ, ਮੁੰਡਾ ਵਿਚਾਰਾ ਗੁੱਸੇ 'ਚ ਇੱਧਰ ਨੂੰ ਗਿਆ, ਜਾ ਕੇ ਵੇਖਾਂ ਤਾਂ ਸਹੀ।
ਪਿੰਦਰ ਪੁੱਤ, ਉਦਾਸ ਨਾ ਹੋ ਏਦਾਂ, ਕੋਈ ਗੱਲ ਨਹੀਂ, ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਪੁੱਤ। ਇਹਦਾ ਮਤਲਬ ਇਹ ਥੋੜੀ ਆ ਕਿ ਸਭ ਕੁਝ ਤੋੜ ਕੇ ਸੁੱਟ ਦੋ। ਹੈਂ?
ਮੰਮੀ ਦੀ ਜ਼ੁਬਾਨ ਵੇਖਿਆ ਕਿਦਾਂ ਚੱਲਦੀ ਏ।
ਜ਼ੁਬਾਨ ਤੇ ਪੁੱਤ ਚੱਲਦੀ ਆ, ਪਰ ਰਿਸ਼ਤਾ ਤੋੜਨ ਵਾਲਾ ਨਹੀਂਗਾ, ਠੀਕ ਆ ਨਾ? ਹੁਣ ਤੂੰ ਹੀ ਠੰਡਾ ਹੋ ਜਾ ਮੇਰਾ ਪੁੱਤ, ਕੋਈ ਗੱਲ ਨਹੀਂ, ਜਾਣ ਦੇ ਹੁਣ ਜੋ ਹੋ ਗਿਆ ਠੀਕ ਆ। ਗੱਲ ਨੂੰ ਨਾ ਵਧਾਈ ਦਾ ਨਹੀਂ ਹੁੰਦਾ, ਘਟਾਈ ਦਾ ਹੁੰਦਾ ਵਾ।
ਓਏ ਅੱਗੋਂ ਚੁੱਪ ਰਹਿੰਦੀ ਏ, ਗੱਲ ਤੇ ਘਟੇਗੀ ਫੇਰ ਹੀ।
ਤੇਰੀ ਦੀ ਗੱਲ ਠੀਕ ਵਾ, ਪਰ ਮੈਂ ਕੀ ਕਰਾਂ? ਮੈਂ ਆਪਣੇ ਪੁੱਤ ਨੂੰ ਸਮਝਾ ਹੀ ਸਕਦਾ ਨਾ, ਆਪਣੀ ਮਾਂ ਦੀ ਗੱਲ ਤੇ ਪੁੱਤ ਮੰਨ ਹੀ ਸਕਦਾ ਵਾ ਨਾ। ਆਪਣਾ ਘਰ ਬਚਾ ਲਾ, ਲੋਕਾਂ ਨੇ 20-20 ਗੱਲਾਂ ਕਰਨੀਆਂ ਵਾ, ਲੋਕਾਂ ਨੇ ਇਹ ਥੋੜੀ ਕਹਿਣਾ ਕਿ ਉਹਦਾ ਹੀ ਕਸੂਰ ਸੀਗਾ।
ਜਿੱਦਾਂ ਇਹ ਕਰਦੀ ਫਿਰ ਤੇ ਰੋਜ਼ ਘਰ 'ਚ ਤਮਾਸ਼ਾ ਲੱਗਾ ਰਹੇ ਕਰੇਗਾ, ਫਿਰ ਨਾ ਲੋਕੀ ਗੱਲਾਂ ਕਰਨਗੇ।
ਨਹੀਂ ਲੱਗਦਾ ਤਮਾਸ਼ਾ, ਸਿਆਣਾ ਪੁੱਤ ਬਣ ਮੇਰਾ ਚੰਗਾ, ਤੇ ਜਾ ਕੇ ਤੇ ਜਾ ਮਨਾ ਲਾ ਉਹਨੂੰ, ਕੁਛ ਨਹੀਂ ਹੁੰਦਾ। ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਮੰਮੀ, ਮੈਂ ਨਹੀਂ ਉਹਨੂੰ ਕਵਾਉਣਾ ਹੈਗਾ, ਜੋ ਕਰਦੀ ਉਹਨੂੰ ਕਰਨ ਦੋ।
ਹਾਏ ਰੱਬਾ, ਇੱਕ ਤੇ ਜਿੱਦ ਇੰਨੀ ਪੱਕੀ ਆ ਨਾ ਇਹ ਮੁੰਡੇ ਦੀ। ਤੂੰ ਨਾ ਨਿੱਕਾ ਹੁੰਦਾ ਵੀ ਇਦਾਂ ਹੀ ਜਿੱਦ ਕਰਦਾ ਹੁੰਦਾ ਸੀ ਤੇ ਵੱਡਾ ਹੋ ਕੇ ਉਹ ਹੀ ਜਿੱਦ ਰਹੀ ਤੇਰੀ। ਮੇਰੀ ਗੱਲ ਸੁਣ, ਮੇਰਾ ਪੁੱਤ ਵਾ ਨਾ, ਆਪਣੀ ਮਾਂ ਦੀ ਗੱਲ ਤੇ ਮੰਨ।
ਮੰਮੀ, ਮੈਂ ਨਹੀਂ ਮੰਨਣੀ, ਇਹਨੂੰ ਇਹਦੇ ਪਿੰਡ ਛੱਡ ਕੇ ਹੀ ਆਉਣਾ ਵਾ। ਨਾਲੇ ਇਹਦੀ ਮਾਂ ਨੂੰ ਪਤਾ ਲੱਗੇਗਾ।
ਮਾਂ ਨੂੰ ਕੀ ਪਤਾ ਲੱਗਣਾ ਵਾ? ਜੇ ਮਾਂ ਚੰਗੀ ਹੁੰਦੀ ਤੇ ਇੱਥੋਂ ਤੱਕ ਗੱਲ ਨਾ ਹੀ ਪਹੁੰਚਦੀ ਹੈ। ਮਾਵਾਂ ਤਾਂ ਧੀਆਂ ਦੇ ਘਰ ਵਸਾਉਂਦੀਆਂ ਵਾ, ਉਜਾੜਦੀਆਂ ਥੋੜਾ ਵਾ। ਉਹਨੇ ਤੇ ਵੇਖਿਆ ਹੀ ਕੁਛ ਨਹੀਂਗਾ। ਉਹ ਕੁੜੀ ਨੂੰ ਬਸ ਪੱਟੀ ਚਾੜੀ ਗਈ ਆ, ਚਾੜੀ ਗਈ ਆ ਤੇ ਇਹਦੇ ਮਗਰ ਲੱਗੀ ਰਹੀ ਸ਼ਦੈਣ। ਇਹ ਪੜ੍ਹੀ ਲਿਖੀ ਆ, ਉਹ ਸਮਝਦੀ ਮੇਰਾ ਘਰ ਵਾ।
ਇਹ ਨਿਆਣੀ ਥੋੜੀ ਏ, ਇਹ ਨਿਆਣੀ ਏ।
ਪੁੱਤ ਵੇਖ, ਮੈਂ ਉਹਦੇ ਵੱਲ ਵੀ ਗਈ ਸੀ ਸਮਝਾਉਣ, ਪਰ ਉਹ ਵੀ ਹੁਣ ਆਪਣੀ ਮਾਂ ਨੂੰ ਫੋਨ ਲਾਉਣੋਂ ਨਹੀਂ ਹਟਣ ਡਈ। ਮੈਨੂੰ ਤਾਂ ਲੱਗਦਾ ਘਰੋਂ ਬਾਹਰ ਗਈ ਹੈ ਕਿ ਤੇਰੀ ਫੋਨ ਨਹੀਂ ਚੁੱਕਣ ਡਈ। ਤੇ ਜਾ ਮੇਰਾ ਪੁੱਤ, ਇੱਕ ਵਾਰੀ ਗੱਲ ਕਰ ਜਾ ਕੇ, ਆਪਣੀ ਘਰ ਦੀ ਗੱਲ ਘਰ 'ਚ ਹੀ ਰਹਿ ਜੂਗੀ।
ਚਲੋ ਮੰਮੀ, ਕਰ ਲੈਣਾ ਜੇ ਇੰਨਾ ਜ਼ੋਰ ਲਾਉਣ ਡੇ ਹੋ ਨਾ, ਉਦਾਂ ਮੇਰਾ ਜੀ ਨਹੀਂ ਕਰਨ ਡਿਆ ਉਹਨੂੰ ਕਵਾਉਣ ਨੂੰ।
ਚੱਲ ਮੇਰੇ ਕਹਿਣ ਤੇ ਜਾ ਮੇਰਾ ਪੁੱਤ।
ਮੰਮੀ, ਉਦਾਂ ਜਿਹੜੀ ਤੁਸੀਂ ਗੱਲ ਕਹਿਣ ਡੇ ਹੋ ਨਾ ਵੀ ਉਹਦੀ ਮਾਂ ਫੋਨ ਨਹੀਂ ਚੁੱਕਣ ਡਈ, ਚੁੱਕਣ ਤਾਂ ਨਹੀਂ ਡਈ, ਜਦੋਂ ਗੱਲ ਕਰਨ ਡਈ ਸੀ ਨਾ ਤੇ ਮੈਂ ਕੱਟਿਆ ਸੀ।
ਅੱਛਾ।
ਆਂਦੀ ਹੋਣੀ ਫੇਰ ਉਹ ਡਿਆ ਹੋਣਾ ਲਾਉਣ।
ਉਹ ਤਾਂ ਨਹੀਂ ਚੁੱਕਣ ਡਈ ਪੁੱਤ। ਚੱਲ ਕੋਈ ਗੱਲ ਨਹੀਂ, ਜਾ ਮੇਰਾ ਪੁੱਤ, ਮੇਰੇ ਕਹਿਣ ਤੇ ਕਦੇ ਮਨਾ ਲਾ ਜਾ ਕੇ। ਚੱਲ ਮੈਂ ਤੇ ਕਹਿੰਦੀ ਮੇਰੇ ਪੁੱਤ ਦਾ ਘਰ ਬਚਿਆ ਰਵੇ, ਕੀ ਪਤਾ ਵਾ ਸਮਝਾਇਆ ਸਮਝਾਇਆ ਸਮਝ ਹੀ ਜਾਵੇ। ਚਲੋ ਵੇਖੋ ਕੀ ਬਣਦਾ ਵਾ।
ਨਵਦੀਪ, ਫੋਨ ਛੱਡ, ਐਵੇਂ ਗੁੱਸੇ ਵਿੱਚ ਨਾ ਵੱਧ ਘੱਟ ਬੋਲਿਆ ਜਾਂਦਾ ਵਾ, ਕੁਝ ਨਹੀਂ ਹੋਇਆ।
ਕਿਉਂ ਗੁੱਸੇ ਵਿੱਚ ਕਾਹਦੇ ਲਈ ਵੱਧ ਘੱਟ ਬੋਲਿਆ ਜਾਂਦਾ ਵਾ? ਤੁਹਾਡੀ ਮਾਂ ਨੇ ਫੇਰ ਕੁਛ ਸਿਖਾਲ ਕੇ ਤੇ ਘੱਲਤਾ ਹੋਣਾ ਵਾ।
ਸਿਖਾਇਆ ਉਹਨਾਂ ਕੁਝ ਨਹੀਂ ਮੈਨੂੰ, ਆਖਣ ਡੇ ਵੀ ਸਮਝਾ ਉਹਨੂੰ, ਇਦਾਂ ਨਹੀਂ ਕਰੀਦਾ ਹੁੰਦਾ।
ਮੈਂ ਨਹੀਂ ਸਮਝਣਾ ਹੈਗਾ, ਤੁਸੀਂ ਮੇਰੇ ਲਾਗੋਂ ਨਾ ਪਰਾਂ ਹੋ ਜਾਓ ਤੇ ਮੈਂ ਨਹੀਂ ਇਹ ਘਰ ਵਿੱਚ ਰਹਿਣਾ।
ਓਏ ਐਵੇਂ ਇਦਾਂ ਨਹੀਂ ਕਰੀਦਾ ਹੁੰਦਾ।
ਤੁਸੀਂ ਨਾ ਆਪਣੀ ਮਾਂ ਦੇ ਚਮਚੇ ਹੋ।
ਨਵਦੀਪ, ਹਾਂ ਤੂੰ ਫੇਰ ਆਪਣੀ ਨਾ ਜ਼ੁਬਾਨ ਨੂੰ ਕੰਟਰੋਲ 'ਚ ਨਹੀਂ ਰੱਖਦੀ।
ਮੇਰੀ ਜ਼ਬਾਨ ਨਹੀਂ ਕੰਟਰੋਲ ਵਿੱਚ ਰਹਿਣੀ ਹੈਗੀ।
ਅੱਛਾ, ਫਿਰ ਨਹੀਂ ਰਹਿਣਾ ਇੱਥੇ ਤੂੰ, ਹੈਂ?
ਮੈਂ ਨਹੀਂ ਰਹਿਣਾ, ਕਿੰਨੀ ਕੁ ਵਾਰੀ ਕਵਾਂ?
ਚੱਲ ਆ, ਮੈਂ ਛੱਡ ਕੇ ਆਉਣਾ ਤੈਨੂੰ।
ਹਾਏ ਹਾਏ ਪੁੱਤ, ਕੀ ਹੋ ਗਿਆ ਵਾ? ਮੈਂ ਤੈਨੂੰ ਮਨਾਉਣ ਤੇ ਲਿਆਈ ਸੀ, ਤੂੰ ਫੇਰ ਇਹਨੂੰ ਬਾਹਰ ਕੱਢਣ ਚੱਲਿਆ, ਕੀ ਗੱਲ ਵਾ?
ਮੰਮੀ, ਐਡੀ ਲੰਮੀ ਇਹਦੀ ਜ਼ੁਬਾਨ ਏ।
ਚੱਲ ਕੁਛ ਨਹੀਂ ਹੁੰਦਾ, ਐਵੇਂ ਨਾ ਗਰਮ ਨਾ ਹੋ ਨਾ, ਤੂੰ ਵੀ ਥੋੜਾ ਬਹੁਤ ਕੰਟਰੋਲ ਕਰ ਆਪਣੇ ਆਪ ਤੇ, ਐਵੇਂ ਬੋਲੀ ਜਾਨੀ ਆ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਮੈਂ ਤੈਨੂੰ ਮਨਾਉਣ ਤੇ ਲੈ ਕੇ ਜਾ ਕੇ ਮਨਾ ਲਾ ਉਹਨੂੰ, ਏਦਾਂ ਗੱਲਾਂ ਕੀਤੀਆਂ ਨਾ ਵੱਧ ਜਾਂਦੀਆਂ ਵਾ। ਤੇ ਪਤਾ ਨਹੀਂ ਕੀ ਹੋਇਆ ਫੇਰ ਗਾੜੀ ਹੁਣ ਦੀ ਬਾਂਹ ਫੜੀ ਤੇ ਬਾਹਰ ਕੱਢਣ ਚੱਲਿਆ ਉਹਨੂੰ।
ਆਂਦੀ
ਭਾਜੀ, ਤੁਸੀਂ ਵੀ ਗੁੱਸੇ ਵਿੱਚ ਨਾ ਆਓ, ਕੁਛ ਨਹੀਂ ਹੁੰਦਾ।
ਉਹ ਭਾਬੀ, ਮੈਂ ਗੁੱਸੇ 'ਚ ਨਹੀਂ ਆ, ਮੈਂ ਤਾਂ ਆਣ ਕੇ ਸਮਝਾਉਣ ਡਿਆ ਤਾਂ ਅੱਗੋਂ ਉਲਟਾ ਪੈਣ ਡਈ ਏ।
ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਤਾ ਮੈਂ ਇੱਥੇ ਨਹੀਂ ਰਹਿਣਾ ਹੈਗਾ, ਤੇ ਕਾਹਦੇ ਲਈ ਗਏ ਹੋ ਮੈਨੂੰ ਇੱਥੇ ਰੱਖਣ?
ਤੁਸੀਂ ਨਾ ਚੁੱਪ ਕੀਤੇ ਰਹੋ, ਇਹਨੂੰ ਛੱਡ ਕੇ ਆਉਣਾ ਵਾ।
ਮੇਰੇ ਕਰਕੇ ਲੜਾਈ ਪੈਣੀ ਨਾ ਇਹ ਘਰ ਵਿੱਚ ਤੇ ਮੈਂ ਚਲੇ ਹੀ ਜਾਣਾ ਵਾ।
ਨਾ ਵੀ ਜਿੱਦ ਛੱਡ ਦੇ ਆਪਣੀ। ਜੱਸ ਪੁੱਤ, ਕੀ ਕਰੀਏ ਹੁਣ? ਉਹ ਤੇ ਬਾਹੋਂ ਫੜ ਕੇ ਬਾਹਰ ਕੱਢਣ ਚੱਲ ਗਿਆ ਉਹਨੂੰ।
ਮੰਮੀ, ਮੈਂ ਕੀ ਕਰਾਂ ਹੁਣ?
ਤੇ ਪਰਮ ਨੂੰ ਆਵਾਜ਼ ਮਾਰ, ਪਰਮ ਨੂੰ ਆਵਾਜ਼ ਮਾਰ ਤੂੰ।
ਪਰਮ!
ਹਾਏ ਹਾਏ।
ਆਇਓ ਮਾੜਾ ਜਿਹਾ ਯਾਰ।
ਲੈ ਹੁਣ ਕੀ ਹੋ ਗਿਆ?
ਤਮਾਸ਼ਾ ਲੱਗ ਗਿਆ ਈ ਉਹ। ਮੈਂ ਤੈਨੂੰ ਸਮਝਾਉਣ ਘੱਲਿਆ ਸੀਗਾ ਵੀ ਸਮਝਾ ਲੈ ਇਹਨੂੰ, ਹੈਂ? ਤੇ ਪਰ ਉਹ ਗਿਆ ਸਮਝਾਉਣ, ਪਤਾ ਨਹੀਂ ਕੀ ਗੱਲ, ਉਹਨੇ ਬੱਤੀ ਫੇਰ ਗਾੜੀਓਂ ਕਰਤੀ। ਹੁਣ ਬਾਹੋਂ ਫੜ ਕੇ ਤੇ ਛੱਡਣ ਚੱਲ ਗਿਆ ਇਹਦੇ ਪੇਕੇ।
ਉਹ ਕਹਿੰਦਾ ਉਹਨਾਂ ਨੂੰ ਛੱਡ ਕੇ ਹੀ ਆਉਣਾ, ਇੱਥੇ ਰੱਖਣੀ ਨਹੀਂ ਹੈਗੀ।
ਛੱਡ ਕੇ ਤੇ ਉਹਨੇ ਆਉਣਾ ਹੀ ਆ ਇਹ ਮੰਮੀ, ਇੱਕ ਨਾ ਇੱਕ ਦਿਨ ਪੰਗਾ ਪੈਣਾ ਹੀ ਆ, ਤੇ ਹੁਣ ਪੈ ਲੈਣ ਦੋ।
ਵੇ ਕਿੱਦਾਂ ਦੀਆਂ ਗੱਲਾਂ ਕਰਦਾ ਤੂੰ, ਲੋਕੀ ਕੀ ਆਖਣਗੇ?
ਉਹ ਫੇਰ ਹੀ ਠੰਡ ਠੰਡਾਉਣ ਵਾਲਾ ਵਾ, ਉਦਾਂ ਨਹੀਂ ਹੋਣਾ ਕੁਛ ਵੀ। ਲੋਕਾਂ ਨੇ ਤੇ ਕਹਿਣਾ ਹੀ ਜੋ ਕਹਿਣਾ।
ਇੱਥੇ ਵੀ ਬੇਇੱਜ਼ਤੀ ਕਰਾਈ ਤੇ ਉੱਥੇ ਵੀ ਬੇਇੱਜ਼ਤੀ ਕਰਾਉਣੀ ਹੁਣ ਜਾ ਕੇ ਸਾਰਿਆਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨੀ ਕਲਾ, ਇੰਨੀ ਕਲਾ, ਸਾਡਾ ਘਰ ਤੇ ਪੁੱਟ ਕੇ ਰੱਖਤਾ ਫੜ ਕੇ।
ਉੱਥੇ ਡੈਡੀ ਹੋਣਾਂ ਦੀ ਕੀ ਰਹਿ ਜੂ, ਇੱਥੇ ਸਾਡੀ ਕੀ ਰਹਿ ਜਾਣੀ ਆ? ਬੇਇੱਜ਼ਤੀ ਤੇ ਹੋਣੀ ਆ ਹੁਣ।
ਮੈਂ ਇੱਕ ਵਾਰੀ ਫੋਨ ਲਾਵਾਂ ਡੈਡੀ ਨੂੰ।
ਚੱਲ ਆਪ ਆਪਣੇ ਡੈਡੀ ਨੂੰ ਫੋਨ।
ਪੁੱਛ ਲਾ ਲਾ ਕੇ ਫੋਨ।
ਦੱਸ ਦੇ ਉਹਨਾਂ ਨੂੰ।
ਮੈਂ ਕਰਦੀ ਆ ਗੱਲ ਡੈਡੀ ਨੂੰ, ਕਹਿੰਦੀ ਆ ਜੇ ਇੱਥੇ ਆਉਣਗੇ ਭਾਜੀ ਤਾਂ ਫਿਰ ਕੋਈ ਨਾ ਗੱਲ ਨਾ ਕਰਨਾ ਐਵੇਂ।
ਚੱਲ ਕਰ ਕਰ ਮੇਰਾ ਪੁੱਤ ਗੱਲ ਤੂੰ।
ਮੰਮੀ, ਇਹ ਹੋਣਾ ਸੀ, ਸਮਝੇ ਤੁਸੀਂ ਮੇਰੀ ਗੱਲ?
ਮੇਰਾ ਤੇ ਮਨ ਇੰਨਾ ਘਬਰਾਉਣ ਡਿਆ ਵਾ ਨਾ, ਗੱਲ ਨਹੀਂ ਕਰਨ ਵਾਲੀ। ਕਦੀ ਇਹੋ ਜਿਹੇ ਕੰਮ ਵੇਖੇ ਜਿਹੜੇ ਸਾਡੇ ਘਰ 'ਚ ਹੋਣ ਡਏ ਆ?
ਉਹ ਉਹਦੀ ਜ਼ਬਾਨ ਬੜੀ ਲੰਮੀ ਆ, ਗੱਲ ਵਿੱਚ।
ਜ਼ਬਾਨ ਤੇ ਲੰਮੀ ਵਾਕਈ ਹੈਗੀ ਉਹਦੀ।
ਆਹੋ।
ਪਿੰਦਰ ਤੇ ਮੰਨ ਗਿਆ ਸੀਗਾ, ਆਖੇ ਲੱਗ ਗਿਆ ਵੀ ਚੱਲ ਮੰਮੀ ਤੁਹਾਡੇ ਕਹਿਣ ਤੇ।
ਉਹ ਲੋਕੀ ਉੱਤੇ ਚੜ੍ਹੇ ਆ, ਚੱਲੀਏ ਅਸੀਂ ਅੰਦਰ, ਚੰਗੇ ਲੱਗੀ।
ਵੇ ਪਰਮ, ਅਸੀਂ ਤੇ ਧਿਆਨ ਨਹੀਂ ਮਾਰਿਆ, ਕਿੱਦਾਂ ਕੋਠੇ ਚੜ੍ਹ ਕੇ ਵੇਖਣ ਡਈ ਐ, ਹੈਂ। ਇਹ ਤੇ PTC news ਵਾ, ਇਹਨੇ ਤੇ ਘਰ ਘਰ ਖਬਰ ਫੈਲਾ ਦੇਣੀ ਸਾਰੇ
ਮੈਂ ਤਾਂ ਤੁਹਾਨੂੰ ਉਦੋਂ ਦਾ ਕਹਿਣ ਡਿਆ ਕਿ ਗੱਲ ਪਹੁੰਚ ਗਈ ਆ।
ਹੁਣ ਸਾਰੇ ਪਿੰਡ 'ਚ ਗੱਲ ਗਈ ਖੜੀ ਹੈ।
ਵੇਖ ਲਿਓ।
ਹੁਣ ਨਹੀਂ ਆਪਾਂ ਲੁਕਾ ਰੱਖ ਸਕਦੇ।
ਰੋਜ਼ ਤੇ ਡੈਡੀ ਬੰਦਿਆਂ ਦੇ ਜਾਂਦਾ ਤੇ ਹੁਣ ਉੱਥੇ ਉਹਦਾ ਕੀ ਬਹਾਨਾ ਵਾ?
ਕੀ ਕਰੀਏ ਹੁਣ?
ਉਹਨੇ ਕਹਿਣਾ ਇੱਥੇ ਪੰਚਾਇਤਾਂ ਵੇਂਹਦਾ ਫਿਰਦਾ ਤੇ ਘਰ ਇਹਦੇ ਕੋਲ ਕੁਛ ਸੰਭਾਲਿਆ ਨਹੀਂ ਜਾਂਦਾ।
ਬੇਇੱਜ਼ਤੀ ਹੋਣੀ ਸੀਗੀ, ਉਹ ਹੋ ਗਈ।
ਹੋਣੀ ਆ ਕਿ ਹੁਣ।
ਚੱਲ ਆ ਜਾ ਹੁਣ, ਵੇਖੀ ਜਾਊਗੀ।
ਚੱਲ ਰਹਿ ਇੱਥੇ, ਹੁਣ ਨਾ ਆਈਂ ਚੰਗਾ।
ਆਉਂਦੀ ਵੀ ਨਹੀਂ ਆ ਮੈਂ।
ਤਾਂ ਤੈਨੂੰ ਲੈਣ ਵੀ ਨਹੀਂ ਆਉਂਦੇ ਅਸੀਂ।
ਪਿੰਦਰ।
ਨਾ ਆਓ।
ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਕੀ ਗੱਲ ਹੋ ਗਈ ਆ?
ਆ ਪੁੱਛੋ ਆਪਣੀ ਕੁੜੀ ਨੂੰ ਕੀ ਗੱਲ ਹੋਈ ਏ।
ਉੱਥੇ ਆਓ ਅੰਦਰ।
ਉਹ ਬਹਿਣਾ ਬੂਹਣਾ ਨਹੀਂ ਆ।
ਉਹ ਪੁੱਤ, ਇੱਥੇ ਇੰਨਾ ਆਂਢ ਗੁਆਂਢ ਵਾ, ਤੁਸੀਂ ਤੇ ਜਾਪਦੇ ਲੜ ਝਗੜ ਕੇ ਆਏ ਹੋ। ਆ ਜਾ ਅੰਦਰ ਆ।
ਪਤਾ ਨਹੀਂ ਉੱਥੇ ਕੀ ਗੱਲਬਾਤ ਹੋਈ ਆ, ਫੋਨ ਆਇਆ, ਮੈਂ ਤੇ ਚੁੱਕਿਆ ਹੀ ਨਹੀਂ ਆ। ਮੈਂ ਕਿਹਾ ਜੇ ਮੈਂ ਚੁੱਕਿਆ ਤੇ ਫੇਰ ਮੇਰਾ ਨਾਂ ਲੱਗ ਜਾਂਦਾ ਹਰ ਵਾਰੀ।
ਆ ਜਾਓ, ਆ ਜਾਓ।
ਹਾਏ ਹਾਏ, ਕੀ ਗੱਲ ਆ? ਬਹਿ ਜਾ ਪੁੱਤ।
ਗੱਲ ਦਾ ਤਾਂ ਮੈਨੂੰ ਪਤਾ ਨਹੀਂ ਕੀ ਆ, ਉਹ ਤਾਂ ਉੱਥੋਂ ਮੁੜ ਚੱਲੇ ਸੀ ਛੱਡ ਕੇ ਤੇ।
ਬਹਿ ਜਾ ਮੇਰੇ ਪੁੱਤ।
ਹੋ ਜਾ ਤਾਂ ਬਹਿ ਜਾ।
ਬਹਿ ਜਾ, ਮੈਂ ਪਾਣੀ ਲਿਆਉਣੀ।
ਪਾਣੀ ਪੂਣੀ ਤੁਸੀਂ ਰਹਿਣ ਦਿਓ।
ਹਾਂ।
ਨਹੀਂ, ਗੱਲ ਕੀ? ਤੁਸੀਂ ਲੱਥੇ ਪੱਥੇ ਆਏ ਹੋ, ਨਾ ਤਾਂ ਕੋਈ ਗੱਲ ਨਾ ਕੋਈ ਬਾਤ, ਚੱਕਰ ਕੀ ਆ?
ਡੈਡੀ, ਗੱਲ ਕਾਹਦੀ ਹੋਣੀ ਏ?
ਹਾਂ।
ਰੋਜ਼ ਹੀ ਲੜਾਈ, ਰੋਜ਼ ਹੀ ਲੜਾਈ।
ਲੜਾਈ ਕਿਹੜੀ ਗੱਲੋਂ?
ਚੱਲ ਪੁੱਤ, ਜਿੱਥੇ ਚਾਰ ਜੀ ਹੋਣ, ਥੋੜਾ ਬਹੁਤਾ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਉਹ ਚੁੱਪ ਤੇ ਕਰ, ਪੁੱਛ ਤੇ ਲੈਣ ਦੇ, ਵਾਧਾ ਘਾਟਾ ਹੋ ਜਾਂਦਾ। ਤੂੰ ਦੱਸ ਨੀ ਕੀ ਗੱਲ ਹੋਈ ਆ?
ਇਹਨਾਂ ਨੂੰ ਪੁੱਛ ਲਓ ਡੈਡੀ ਜੀ, ਇਹ ਮੇਰੇ ਨਾਲ ਲੜਦੇ ਨੇ।
ਮੈਂ ਦੱਸਣਾ, ਜਿੱਦਾਂ ਤੁਸੀਂ ਮੈਨੂੰ ਸਮਝਾਉਂਦੇ ਇਦਾਂ ਇਹਨੂੰ ਸਮਝਾਇਆ ਕਰੋ ਹਾਂ।
ਪੁੱਤ, ਤੈਨੂੰ ਪਤਾ ਭਲਾ ਮੈਂ ਨਹੀਂ ਸਮਝਾਉਂਦੀ? ਮੈਂ ਤਾਂ ਬਥੇਰਾ ਸਮਝਾਉਂਦੀ, ਨਿਆਣੀ ਹੈ ਨਾ, ਹਜੇ ਸਮਝ ਨਹੀਂ ਗਈ।
ਆਹੋ, ਤੈਨੂੰ ਮੈਂ ਕਹਿਣਾ ਹਾਂ ਨਾ, ਇਹ ਤੂੰ ਕੁੜੀ ਉਜਾੜ ਕੇ ਰੱਖ ਦੇਣੀ ਓ, ਆ ਗਈ ਆ ਹੁਣ, ਸਾਂਭ ਲਾ ਹੁਣ ਇਹਨੂੰ।
ਕੋਈ ਗੱਲ ਨਹੀਂ, ਆਈ ਆ ਤਾਂ ਆਪੇ ਪ੍ਰਾਹੁਣੇ ਦੇ ਨਾਲ ਉਹਨੇ ਚੱਲ ਜਾਣਾ ਵਾ।
ਸਾਰਾ ਕਸੂਰ ਨਾ
ਤੁਹਾਡੇ ਕੀ ਦਿਲ 'ਚ ਉਹਨੇ ਖੜਨਾ ਹੀ ਨਹੀਂਗਾ?
ਮੈਂ ਖੜਨਾ ਨਹੀਂ ਇਹਨੂੰ, ਮੈਂ ਛੱਡਣ ਆਇਆ। ਇਹਨੇ ਪਤਾ ਕਿੱਡਾ ਤਮਾਸ਼ਾ ਲਾਇਆ ਸਾਡੇ ਘਰ 'ਚ? ਅੱਜ ਤੱਕ ਸਾਡੇ ਘਰ 'ਚ ਕਦੀ ਕੋਈ ਲੜਿਆ ਨਹੀਂ। ਇਹ ਜਿੱਦਣ ਦੀ ਗਈ ਹੈ ਨਾ, ਰੋਜ਼ ਹੀ ਤਮਾਸ਼ਾ, ਰੋਜ਼ ਹੀ ਤਮਾਸ਼ਾ। ਝੂਠ ਇੰਨਾ ਬੋਲਦੀ ਹੈ ਨਾ, ਇਹਨੂੰ ਕਿਸੇ ਵੱਡੇ ਛੋਟੇ ਦਾ ਪਤਾ ਨਹੀਂ ਵੀ ਗੱਲ ਕਿੱਦਾਂ ਕਰਨੀ ਕਿਸੇ ਨਾਲ।
ਪੁੱਟ ਹੁਣ ਮੂੰਹ, ਦੱਸ ਹੁਣ ਕੀ ਗੱਲ ਹੋਈ ਆ?
ਮੇਰੇ ਡੈਡੀ ਜੀ ਕੋਈ ਕਸੂਰ ਨਹੀਂ ਹੈਗਾ ਤੇ ਮੈਂ ਕਾਹਦੇ ਲਈ ਬੋਲਾਂ?
ਨਿੱਕੀ ਨਿੱਕੀ ਗੱਲ ਜਿਹੜੀ ਹੈ ਨਾ, ਇੱਥੇ ਪਹੁੰਚਾਉਂਦੀ ਏ।
ਨਾ ਪੁੱਤ, ਉਹ ਤੇ ਕਦੀ ਨਹੀਂ ਫੋਨ ਲਾਉਂਦੀ ਹੈਗੀ। ਹੁਣ ਵੀ ਸਗੋਂ ਆਇਆ ਤੇ ਮੈਂ ਵੇਖਿਆ ਹੀ ਨਹੀਂ, ਮੈਂ ਪਤਾ ਨਹੀਂ ਕਿਹਦਾ ਵਾ।
ਮੰਮੀ, ਤੁਸੀਂ ਝੂਠ ਨਾ ਬੋਲੋ। ਤੁਹਾਡੇ ਨਾਲ ਹੀ ਗੱਲ ਕਰਨ ਡਈ ਸੀ, ਮੈਂ ਉੱਤੋਂ ਹੀ ਆ ਗਿਆ ਹਾਂ।
ਸਾਰਾ ਤੇਰਾ ਕਸੂਰ ਆ, ਬੇੜਾ ਗਰਕ ਕਰਕੇ ਰੱਖਤਾ ਤੂੰ।
ਚੱਲ ਕੋਈ ਨਹੀਂ, ਨਿਆਣਿਆਂ ਨੂੰ ਪਿਆਰ ਨਾਲ ਸਮਝਾ ਲਓ, ਤੁਸੀਂ ਤੇ ਆਪ ਹੀ ਮੇਰੇ ਦੁਆਲੇ।
ਰੱਖ ਲੈ ਕੋਲ ਹੁਣ, ਪਿਆਰ ਨਾਲ ਸਮਝਾਉਂਦੀ ਰਹਿ।
ਉਹ ਗੱਲ ਵੀ ਮੇਰੇ ਦੁਆਲੇ ਹੋ ਜਾਂਦੇ ਹੁੰਦੇ। ਚੱਲ ਕੋਈ ਨਹੀਂ ਪੁੱਤ, ਬਹਿ ਤੂੰ, ਮੈਂ ਪਾਣੀ ਦਾ ਨਹੀਂ ਲਿਆਉਂਦੀ।
ਬਹਿਣਾ ਬੂਹਣਾ ਨਹੀਂ ਆ ਮੈਂ। ਹੁਣ ਨਾ ਤੁਸੀਂ ਇਹਨੂੰ ਸਮਝਾਇਓ, ਜੇ ਤੇ ਕੋਈ ਖਾਨੇ 'ਚ ਗੱਲ ਪੈ ਜਾਏਗੀ ਫੇਰ ਆਈਂ, ਨਹੀਂ ਤਾਂ ਬਿਲਕੁਲ ਨਾ ਉੱਥੇ ਆਈਂ। ਪਹਿਲਾਂ ਤੇ ਮੈਂ ਇਹਦੀਆਂ ਗੱਲਾਂ 'ਚ ਆ ਗਿਆ ਹਾਂ।
ਚੱਲ ਪੁੱਤ ਬਹਿ ਜਾ ਤੂੰ, ਚਾਹ ਪਾਣੀ ਤੇ ਪੀ।
ਨਹੀਂ, ਚਾਹ ਪਾਣੀ ਨਹੀਂ ਪੀਣਾ ਹੈਗਾ।
ਉਹ ਬਹਿ ਜਾ ਮੇਰਾ ਪੁੱਤ, ਏਦਾਂ ਨਹੀਂ ਚੰਗੇ ਲੱਗੀਦਾ, ਸਾਡਾ ਆਂਢ ਗੁਆਂਢ ਕੀ ਆਖੇਗਾ?
ਉਹ ਜਿੱਦਾਂ ਤੁਹਾਨੂੰ ਇੱਥੇ ਆ ਨਾ, ਸਾਨੂੰ ਵੀ ਓਦਾਂ ਸ਼ਰਮ ਆ। ਸਾਡੇ ਤਾਂ ਉੱਥੇ ਰੋਜ਼ ਹੀ ਕਲਾ ਪਈ ਰਹਿੰਦੀ ਹੈ। ਹੁਣ ਤੁਹਾਨੂੰ ਇੱਥੇ ਆਪਣੇ ਬੜਾ ਡਰ ਆਉਣ ਲੱਗਾ ਵੀ ਸਾਡੇ ਨਾਲ ਇੱਥੇ ਲੜਾਈ ਹੋਏ।
ਚੰਗੇ ਰੰਗ ਲਾਏ ਜੋ।
ਚੱਲ ਕੋਈ ਏਦਾਂ ਨਹੀਂ ਕਰੀਦਾ ਹੁੰਦਾ।
ਬੇਇੱਜ਼ਤੀ ਨਹੀਂ ਆ ਕਰਾਉਣ ਸਾਡੀ।
ਜਾਣ ਦੋ ਮੰਮੀ, ਰਹਿਣ ਦੋ ਤੁਸੀਂ। ਇਹ ਬਹੁਤੇ ਸਿਰ ਤੇ ਚੜੇ ਆ।
ਉਹਨੂੰ ਪਰਵਾਹ ਵਾ ਕਿਸੇ ਦੀ?
ਬੋਲਦੇ ਪਤਾ ਕਿੱਦਾਂ ਵਾ ਮੈਨੂੰ ਸਾਰੇ ਜਾਣੇ, ਸਾਰੇ ਜਾਣੇ ਮੇਰੇ ਦੁਆਲੇ ਹੋ ਜਾਂਦੇ ਆ, ਮੈਨੂੰ ਕੱਲੀ ਨੂੰ ਦਬਾਉਂਦੇ ਆ।
ਬੈਠੀਆਂ ਰਹੋ ਉੱਥੇ ਹੁਣ ਦੋਵੇਂ ਜਣੀਆਂ ਮਾਵਾਂ ਧੀਆਂ, ਚੰਗਾ।
ਰੋ ਨਾ ਹੁਣ, ਹੈਂ।
ਮੰਮੀ ਰਹਿਣ
ਤੁਹਾਨੂੰ ਮੈਂ ਬਾਅਦ ਚ ਵੇਖਣਾ ਆਣ ਕੇ, ਮੈਂ ਪ੍ਰਾਹੁਣੇ ਨੂੰ ਲੈ ਆਵਾਂ ਪਹਿਲਾਂ।
ਪੁੱਤ, ਤੈਨੂੰ ਮੈਂ 20 ਵਾਰੀ ਕਿਹਾ ਵੀ ਪ੍ਰਾਹੁਣੇ ਦੇ ਹੁੰਦਿਆਂ ਨਹੀਂ ਗੱਲ ਕਰੀਦੀ, ਓਦਾਂ ਬਾਕੀ ਜਿਹੜੇ ਮਰਜ਼ੀ ਜੀ ਨੂੰ ਵੱਧ ਘੱਟ ਬੋਲ, ਤੈਨੂੰ ਮੈਂ ਸਮਝਾਉਂਦੀ।
ਤੁਹਾਨੂੰ ਮੈਂ ਇੰਨਾ ਫੋਨ ਲਾਉਂਦੀ, ਤੁਸੀਂ ਕਿਹੜਾ ਮੇਰਾ ਫੋਨ ਚੁੱਕ ਲਿਆ ਸੀ? ਉੱਥੇ ਮੈਨੂੰ ਫਸਾ ਗਏ ਤੇ ਆਪ ਤੁਸੀਂ ਫੋਨ ਨਹੀਂ ਚੁੱਕਣ ਦੇ ਮੇਰਾ। ਸਾਰੇ ਪਵਾੜੇ ਦੀ ਜੜ ਤੁਸੀਂ ਹੋ।
ਦੱਸ, ਮੈਂ ਤਾਂ ਸਗੋਂ ਆਹਨੀ ਆ ਵੀ ਉੱਥੇ ਦੂਜੀ ਦੀਆਂ ਰਗਾਂ 'ਚ ਗੂਠ ਦਵੀਂ ਤੇ ਤੂੰ ਫੇਰ ਮੇਰੇ ਗਲ ਪੈਣ ਡਈ ਆਂ।
ਦੂਜੀ ਦੀਆਂ ਨਹੀਂ, ਆਪ ਆਣ ਕੇ ਦੇ ਲੈਣਾ ਸੀ।
ਤੈਨੂੰ ਪਤਾ ਵਾ ਵੀ ਉਹਨੂੰ ਮੈਂ ਚਾਹੁੰਦੀ ਆ? ਮੈਂ ਤੈਨੂੰ ਅੱਗੇ ਨਹੀਂ ਚਾਹੁੰਦੀ। ਨਖੱਤੀ ਉੱਥੇ ਚੰਗੀ ਭਲੀ ਵਸਣ ਡਈ ਆ ਤੇ ਮੇਰੀ ਧੀ ਦਾ ਘਰ ਪੁੱਟ ਕੇ ਰੱਖਤਾ। ਇਹ ਖਰੇ ਕਿੱਥੋਂ ਰੱਖੀ ਮੇਰੀ ਧੀ, ਤੇ ਨਾ ਏਦਾਂ ਕਰਿਆ ਕਰ।
ਮੰਮੀ ਰਹਿਣ ਦੋ, ਤੁਸੀਂ ਨਾ ਮੈਨੂੰ ਛੇੜੋ।
ਉਹ ਗੱਲ ਸੁਣ ਪਿੰਦਰ, ਉਹ ਗੱਲ ਸੁਣ। ਉਹ ਨਾ ਜਾ ਯਾਰ, ਏਦਾਂ ਬੁਰੇ ਲੱਗੀਦਾ ਵਾ ਪੁੱਤ, ਕੀ ਕਹਿਣਗੇ ਲੋਕ?
ਨਾ ਡੱਕੋ ਤੁਸੀਂ ਮੈਨੂੰ।
ਮੇਰੀ ਗੱਲ ਸੁਣ, ਬਹਿ ਜਾ, ਚਾਹ ਪਾਣੀ ਤੇ ਪੀ, ਬਹਿ ਕੇ ਗੱਲ ਕਰਦੇ ਆ।
ਗੱਲ ਕਿਹੜੀ ਕਰਨੀ, ਕਰ ਤੇ ਲਈ ਏ।
ਨਹੀਂ ਨਹੀਂ।
ਹੁਣ ਹੋਰ ਕੀ ਰਹਿ ਗਿਆ?
ਏਦਾਂ ਚੰਗੇ ਨਹੀਂ ਲੱਗੀਦਾ।
ਮੈਂ ਨਹੀਂ ਹੁਣ ਬਹਿਣਾ, ਮੈਂ ਚੱਲਿਆ, ਤੁਸੀਂ ਮੈਨੂੰ ਜਾਣ ਦਿਓ। ਮੈਂ ਤੁਹਾਡੀ ਬੜੀ ਇੱਜ਼ਤ ਕਰਦਾ ਵਾਂ, ਪਰ ਇਹਨੇ ਨਾ ਕੁਝ ਨਹੀਂ ਛੱਡਿਆ ਉੱਥੇ। ਜੇ ਕਿਤੇ ਤੁਸੀਂ ਆਓ ਨਾ ਉੱਥੇ, ਜਿੱਦਾਂ ਦੀਆਂ ਗੱਲਾਂ ਕਰਦੀ ਏ, ਕੰਨਾਂ ਨੂੰ ਹੱਥ ਲਾਉਂਦੇ ਹੋ।
ਗੱਲ ਸੁਣ ਪੁੱਤ, ਏਦਾਂ ਨੀ ਗਾ ਜਾਣ ਦੇਣਾ ਉਹਨੂੰ ਕੁੜੀ ਨੂੰ, ਨਾਲੇ ਨਾਲ ਲੈ ਕੇ ਜਾਈਂ, ਏਦਾਂ ਬੁਰੇ ਲੱਗੀਦਾ ਵਾ।
ਤੁਸੀਂ ਨਾ ਹੁਣ ਏਦਾਂ ਨਾ ਕਰੋ, ਜੇ ਮੈਂ ਉਹਨੂੰ ਲੈ ਗਿਆ ਨਾ ਨਾਲ, ਇਹਨੇ ਸਗੋਂ ਭੂਏ ਚੜ੍ਹਨਾ। ਤੁਸੀਂ ਇਹਨੂੰ ਸਮਝਾਇਓ ਜੇ ਸਮਝ ਜੇਗੀ ਤੇ।
ਚੱਲ ਕੋਈ ਨਹੀਂ, ਸਮਝਾ ਲਾਂਗੇ, ਨਾ ਲੈ ਕੇ ਜਾਵੀਂ, ਪਰ ਏਦਾਂ ਤਾਂ ਨਾ ਜਾ, ਬਹਿ ਤੇ ਜਾ 2 ਮਿੰਟ।
ਕੋਈ ਨਹੀਂ, ਤੁਸੀਂ ਨਾ ਮੈਨੂੰ ਜਾਣ ਦਿਓ ਬਸ, ਟਾਈਮ ਬੜਾ ਹੋ ਗਿਆ ਅੱਗੇ ਹੀ। ਤੇ ਕੋਈ ਗੱਲ ਨਹੀਂ, ਜੇ ਮੰਨ ਜੇਗੀ ਤੇ ਲੈ ਆਇਓ ਉੱਥੇ, ਜੇ ਇਦਾਂ ਹੀ ਕਰੇਗੀ ਨਾ ਤੇ ਬਿਲਕੁਲ ਨਾ ਲੈ ਆਇਓ।
ਇਹ ਕੁੜੀ ਨੇ ਨਾ ਇੰਨੀ ਬੇਇੱਜ਼ਤੀ ਕਰਾਈ ਹੈ ਨਾ ਮੇਰੀ, ਇਹਨਾਂ ਮਾਵਾਂ ਧੀਆਂ ਨੂੰ ਮੈਂ ਬੜਾ ਡੱਕਦਾ ਰਿਹਾ ਵੀ ਨਾ ਇਦਾਂ ਕਰੋ, ਪਰ ਇਹ ਨਹੀਂ ਟਲੀਆਂ। ਚਲੋ ਭੁਗਤੋ ਹੁਣ।